ਇੱਕ ਮਿੰਟ ਕਾਕੇ, ਜੇ ਆਈ ਨਾ ਵਿੱਚ।
ਥੱਲੇ ਥੱਲੇ ਹੱਥ ਲੱਗਾ। ਇੱਕ ਮਿੰਟ, ਮੈਂ ਤੁਹਾਨੂੰ ਸਵਾਲ, ਤੁਹਾਡੀ ਸਰਕਾਰ ਨੇ ਸਾਡੇ ਤੇ ਝੂਠੇ ਇੱਕ ਇੱਕ ਬੰਦੇ ਦੀ ਗੱਲ ਦੱਸੂਗੀ, ਮੇਰੀ ਗੱਲ ਸੁਣ ਲਓ। ਇੱਕ ਮਿੰਟ ਅੜ ਕੇ ਮੈਨੂੰ ਗੱਲ ਕਰ ਦਿਓ, ਤੁਸੀਂ ਪਰੇ ਰਹੋ। ਆ ਵੇਖ, ਆ ਪਰਚਿਆਂ ਦੀਆਂ ਨਕਲਾਂ ਇਹ ਮੇਰੇ ਕੋਲ ਹੀ ਆਉਣ ਦੋ ਮਸਾਂ। ਨਹੀਂ, ਇੱਥੇ ਤੁਹਾਨੂੰ ਮੈਂ ਸਵਾਲ ਕਰਨੇ ਆ ਨਾ, ਮੈਨੂੰ ਜਵਾਬ ਦਿਓ ਫਿਰ। ਨਹੀਂ, ਜਵਾਬ ਦਿਓ ਨਾ, ਤੁਸੀਂ ਵੋਟਾਂ ਮੰਗਦੇ ਹੋ, ਆਉਣੇ ਤੁਸੀਂ। ਤੁਹਾਡੇ ਬੰਦਿਆਂ ਨੇ ਜ਼ਮੀਨਾਂ ਖਰੀਦੀਆਂ ਸਾਡੀਆਂ, ਹਜੇ ਪਈਆਂ 5-5 ਕਿੱਲੇ ਹਰਾਮਜ਼ਾਦੇ। ਇਹ ਲੋਕ ਮਿਲਣਾ, ਇਹ ਲੋਕਾਂ ਨੂੰ ਮਿਲ ਕੇ ਸਵਾਲ ਪੁੱਛਣ ਮੇਰੇ, ਜਵਾਬ ਦੇਣਾ। ਕੁੜੀਆਂ ਨੇ ਇਹ ਮੈਨੂੰ ਘੇਰਾ ਪਾ ਲਿਆ ਹਰਾਮਜ਼ਾਦੀਆਂ ਨੇ।
ਕੀ ਗੱਲ ਕੀ ਹੋਈ ਹੈ?
ਇਹਨਾਂ ਦੀ ਸਰਕਾਰ 'ਚ ਸਾਡੇ ਤੇ ਝੂਠੇ ਚਾਰ ਅੱਠ ਪਰਚੇ ਹੋਏ ਆ।
ਕਿਹੜੀ ਜਗ੍ਹਾ ਜੀ?
ਧੌਲੇ ਕਿੰਗਰੇ, ਲੰਬੀ ਹਲਕੇ 'ਚ ਆ ਪਏ ਅੱਠ ਪਰਚੇ ਹੋਏ ਆ, ਮੇਰੇ ਕੋਲੇ ਪ੍ਰੂਫ ਆ ਸਾਰੇ। ਤੇ ਇਹਨਾਂ ਦੇ ਨਿਸ਼ਾਨ ਨੇ। ਸਾਡੇ ਰਿਸ਼ਤੇਦਾਰ, ਮੇਰੀ ਕੁੜੀ ਦੀ ਵੱਡੀ ਦੀ 30 ਕਿੱਲੇ ਜ਼ਮੀਨ ਖਰੀਦੀ ਆ ਚਮੇਲੀ ਨੇ ਤੇ ਪੂਣੀਏ ਨੇ, ਗੁੱਗੂ ਗਿੱਲ ਦੇ ਪਿੰਡ ਵਾਲੇ ਨੇ, ਮਾਣੀ ਖੇੜੇ ਵਾਲੇ ਨੇ। ਤੇ ਇਹਨਾਂ ਦੀ ਸਰਕਾਰ 'ਚ ਜਿਹੜਾ ਧੱਜੀਆਂ ਉੱਡੀਆਂ ਲੋਕਾਂ ਦੀਆਂ ਜ਼ਮੀਨਾਂ ਦੀਆਂ, ਪਰਚਿਆਂ ਦੀਆਂ, ਲੋਕਾਂ ਦੇ ਮੁੰਡਿਆਂ ਦੀਆਂ, ਜਿਹੜੇ ਨਸ਼ੇ ਲਿਆਂਦੇ ਇਹਨਾਂ ਨੇ, ਨਸ਼ਿਆਂ ਤੋਂ ਮਰਵਾਏ ਆ ਜਿਹੜੇ ਮੁੰਡੇ। ਮੇਰਾ ਮੁੰਡਾ ਇਹਨਾਂ ਨੇ ਆਪ ਮਰਵਾਇਆ, ਧੌਲਾ ਪਿੰਡ ਆ ਮੇਰਾ। ਮੈਂ ਇਹਨੂੰ ਸਵਾਲ ਕਰਨੇ ਸੀ ਤਾਂ ਮੈਨੂੰ ਪੁਲਿਸ ਵਾਲਿਆਂ ਨੇ ਗਾਂਹ ਨਹੀਂ ਹੋਣ ਦਿੱਤਾ। ਆਹ ਪਰਚੇ ਹੋਏ ਆ, ਮੇਰੀ ਵੀਡੀਓ ਵੀ ਹੈਗੀ ਆ ਪਹਿਲਾਂ 8 ਮਿੰਟਾਂ ਦੀ ਇੰਟਰਵਿਊ ਮੇਰੀ, ਕੱਢ ਕੇ ਸੁਣ ਲਿਓ ਸੀਸੀ ਨਿਊਜ਼ ਤੇ ਪੀ ਨਿਊਜ਼।